vijilence ਵਿਭਾਗ ਵੱਲੋਂ ਆਰਟੀਏ ਦਫ਼ਤਰ bathinda ਵਿਖੇ ਕਲਰਕ ਨੂੰ ਸਤਾਈ ਸੌ ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਕੀਤਾ ਗ੍ਰਿਫਤਾਰ। vijilence ਵਿਭਾਗ ਇੰਸਪੈਕਟਰ ਰਜਨਦੀਪ ਕੌਰ ਦੀ ਅਗਵਾਈ ਦੇ ਵਿੱਚ ਕਾਰਵਾਈ ਕਰਦੇ ਹੋਏ ਜਾਲ ਵਿਛਾ ਕੇ ਆਰਟੀਏ ਦਫ਼ਤਰ bathinda ਦੇ ਕਲਰਕ ਡੇਵਿਡ ਕੁਮਾਰ ਨੂੰ ਸਤਾਈ ਸੌ ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਸ਼ਿਕਾਇਤਕਰਤਾ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਕਰਦੇ ਹੋਏ vijilence ਵਿਭਾਗ ਦੀ ਇੰਸਪੈਕਟਰ ਰਜਨਦੀਪ ਕੌਰ ਦੀ ਅਗਵਾਈ ਦੇ ਵਿੱਚ ਜਾਲ ਵਿਛਾ ਕੇ ਆਰਟੀਏ ਦਫ਼ਤਰ ਦੇ ਵਿੱਚ ਕਲਰਕ ਰਜ ਡੇਵਿਡ ਕੁਮਾਰ ਨੂੰ ਸਤਾਈ ਸੌ ਰੁਪਏ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਅਤੇ ਪੁਲਿਸ ਵੱਲੋਂ ਉਸ ਨੂੰ ਮੌਕੇ ਤੇ ਹੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। vijilence ਵਿਭਾਗ ਦੀ ਵੱਡੀ ਕਾਰਵਾਈ। ਉਹਨਾਂ ਨੇ ਕਿਹਾ ਕਿ ਸ਼ਿਕਾਇਤਕਰਤਾ ਦੇ ਬਿਆਨਾਂ ਦੇ ਉੱਪਰ ਇਹ ਕਾਰਵਾਈ ਕੀਤੀ ਗਈ ਅਤੇ ਡੇਵਿਡ ਕੁਮਾਰ, ਜੋ ਕਿ ਆਰਟੀਏ ਦਫ਼ਤਰ bathinda ਵਿਖੇ ਕਲਰਕ ਦਾ ਕੰਮ ਕਰਦਾ ਹੈ ਅਤੇ ਕੰਮ ਕਰਨ ਦੇ ਬਦਲੇ ਉਸਨੇ ਸ਼ਿਕਾਇਤਕਰਤਾ ਤੋਂ ਰਿਸ਼ਵਤ ਦੀ ਮੰਗ ਕੀਤੀ ਅਤੇ ਸਤਾਈ ਸੌ ਰੁਪਏ ਰਿਸ਼ਵਤ ਦੇ ਨਾਲ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਆਫਿਸ ਦੇ ਕਲਰਕ ਨੇ ਡੇਵਿਡ ਕੁਮਾਰ
ਇੱਕ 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 ਮਿੰਟ ਪੁੱਛ।
ਹਾਂਜੀ।
ਜੀ।
Ma'am, what your good name?
Inspector Rajandeep Kaur ਜੀ, ਮੈਂ vijilence ਬਿਊਰੋ ਯੂਨਿਟ bathinda ਤੋਂ।
ਜੀ, ਅੱਜ ਜੋ ਇਹ ਮਾਮਲਾ ਹੋਇਆ, ਕੀ ਹੋਇਆ? ਕਿਸੇ ਦੀ ਪਾਰਟਿਕੂਲਰ ਕੰਪਲੇਂਟ ਤੇ ਹੋਇਆ ਜਾਂ ਸੀਐਮ ਪੋਰਟਲ ਤੋਂ ਕੋਈ
ਦੋਸਤ ਨੀਚੇ ਕਰ ਲੈ ਯਾਰ ਬਾਈ ਯਾਰ।
ਜੀ, ਇਹ ਇੱਕ ਸਪੈਸੀਫਿਕ ਪਰਸਨ ਦੀ ਕੰਪਲੇਂਟ ਸੀਗੀ।
ਕੰਪਲੇਂਟ ਪ੍ਰਾਪਤ ਹੋਈ ਹੈ?
ਦੋਸਤ ਨੀਵਾਂ ਕਰ ਲਿਆ।
ਜੀ।
ਅ, ਇੱਕ ਕੰਪਲੇਨੈਂਟ ਹੈ ਸਾਡੇ ਕੋਲ,
ਜੀ।
ਦੋਸਤ ਨੀਵਾਂ ਕਰ ਲੈ।
ਉਹਨਾਂ ਦੀ ਕੰਪਲੇਂਟ ਸੀਗੀ ਕਿ ਜੋ ਆਰਟੀਓ ਆਫਿਸ ਦੇ ਕਲਰਕ ਨੇ ਡੇਵਿਡ ਕੁਮਾਰ,
ਉਹ ਲੈ ਯਾਰ।
ਜੀ।
ਉਹ ਫਾਈਲਾਂ ਦੀ ਵੈਰੀਫਿਕੇਸ਼ਨ ਆਨਲਾਈਨ ਡਨ ਕਰਨ ਦੇ ਲਈ ਪੈਸੇ ਦੀ ਡਿਮਾਂਡ ਕਰ ਰਹੇ ਨੇ।
ਜੀ।
ਤਾਂ ਉਹਦੇ ਵਿੱਚ ਅਸੀਂ ਟਰੈਪ ਲਾਇਆ ਐਂਡ ਅਸੀਂ ਰੈੱਡ ਹੈਂਡਡ ਅਰੈਸਟ ਕੀਤਾ ਹੈ ਜੀ।
ਕਿੰਨੇ ਪੈਸੇ ਚ ਰੈੱਡ ਹੈਂਡਡ ਫੜਿਆ ਗਿਆ ਔਰ ਇਹਨਾਂ ਕੋਲੇ ਕਿ ਇਹ
ਕਿੰਨੀ ਅਮਾਉਂਟ ਕਿੰਨੀ ਹੈ ਜੀ ਟੋਟਲ?
ਜੀ,
ਕਿਹੜੀ ਸੀਟ ਸੀਗੀ? ਕੋਈ ਰਜਿਸਟ੍ਰੇਸ਼ਨ ਦੀ ਸੀਟ ਸੀ ਜਾਂ ਪਰਮਿਟ ਦੀ ਸੀਟ ਸੀ, ਕੀ ਸੀਗਾ?
ਅ, ਸਤਾਈ ਸੌ ਹੈਗੀ ਹੈ ਅਮਾਉਂਟ ਜਿਹਦੇ ਵਿੱਚ ਅਸੀਂ ਰੈੱਡ ਹੈਂਡਡ ਟਰੈਪ ਕੀਤਾ ਐਂਡ ਇਹ ਆਰਸੀ ਕਲਰਕ ਨੇ।
ਜੀ। ਜੀ। ਜੀ, ਔਰ ਮੈਮ, ਪਹਿਲਾਂ ਵੀ ਦੇਖਿਆ ਗਿਆ ਜਿਸ ਤਰ੍ਹਾਂ ਮਾਮਲੇ ਸਾਹਮਣੇ ਆਉਂਦੇ ਆ, ਕਿ ਇਹ ਜਾਂਚ ਅੱਗੇ ਵੱਧ ਪਾਏਗੀ ਜਾਂ ਇੱਕ ਬੰਦੇ ਦੀ ਅਰੈਸਟ ਨਾਲ ਹੀ ਮਾਮਲਾ ਇੱਥੇ ਠੱਪ ਕਰ ਦਿੱਤਾ ਜਾਵੇਗਾ?
ਹੂੰ ਨਹੀਂ ਜੀ, ਨਹੀਂ, ਬਿਲਕੁਲ
ਕਿਉਂਕਿ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ, ਦੋ ਮਾਮਲੇ ਵੱਡੇ ਆਏ ਨੇ ਸਾਹਮਣੇ।
ਨਹੀਂ ਜੀ, ਨਹੀਂ।
ਚਲੋ ਆਪਾਂ ਅੱਜ ਦੇ ਮਾਮਲੇ ਤੇ ਦੱਸੋ।
ਅ, ਅਸੀਂ
ਮੈਡਮ
ਹਾਂ, ਬਿਲਕੁਲ, ਅੱਜ ਅੱਜ।
ਅਸੀਂ ਅਸੀਂ ਇਨਵੈਸਟੀਗੇਟ ਕਰਾਂਗੇ
ਕਿਸ
ਹੂੰ।
ਐਵਰੀ ਐਸਪੈਕਟ ਕਿ ਜੇਕਰ ਇਹ ਅੱਗੇ ਕਿਸੇ ਦਾ ਰੋਲ ਆਉਂਦਾ ਹੈ ਤਾਂ we will definitely take action on that person also.
Madam, ਇਸ ਕਮਰੇ ਦੇ ਵਿੱਚ ਕਾਫੀ ਹੋਰ ਵੀ ਕਲਰਕ ਬੈਠੇ ਨੇ, ਅਹ ਕੀ ਇੱਕ ਦੇ ਉੱਤੇ ਸੀ ਪ੍ਰੋਬਲਮ ਜਾਂ ਸਾਰੇ ਹੀ ਆਪਸ ਵਿੱਚ ਮਿਲੇ ਹੋਏ ਲੱਗ?
ਜੀ ਜੀ ਅ, ਸਾਨੂੰ ਜੋ ਕੰਪਲੇਂਟ ਮਿਲੀ ਸੀ ਉਹ ਇਸ ਸਪੈਸੀਫਿਕ ਕਲਰਕ ਦੇ ਰਿਗਾਰਡਿੰਗ ਮਿਲੀ ਸੀਗੀ ਜਿਸ ਨੂੰ ਅਸੀਂ ਰੈੱਡ ਹੈਂਡ ਟਰੈਪ ਕੀਤਾ, ਡੇਵਿਡ ਕੁਮਾਰ ਜੀ।
ਕੀ ਨਾਮ ਕੀ ਹੈ ਇਸ ਦਾ, ਸ਼ੁਭ ਨਾਮ? ਡੇਵਿਡ ਕੁਮਾਰ। ਔਰ ਇਹ ਲੋਕਲ ਨੇ ਜਾਂ ਕਿਤੋਂ ਬਾਹਰੋਂ ਆਏ ਨੇ?
ਅ, ਉਹ ਅਸੀਂ ਡਿਟੇਲਸ ਬਾਅਦ 'ਚ ਸ਼ੇਅਰ ਕਰਾਂਗੇ।
ਜੀ।
ਅ, ਜੀ, ਸਤਾਈ ਸੌ।
ਕਿੰਨੇ ਪੈਸੇ ਡਿਮਾਂਡ? ਮੈਡਮ, ਕੋਈ ਹੋਰ ਵੀ ਸਾਥੀ ਫੜਿਆ ਗਿਆ ਇਸ ਨਾਲ?
ਨਹੀਂ ਜੀ।
ਠੀਕ।